ਇੱਕ ਹਸਪਤਾਲ ਦੇ ਵਿੱਚ ਭਾਰੀ ਹੰਗਾਮਿਆਂ ਦੀ ਖਬਰ ਹੈ ਅਸਲ ਦੇ ਵਿੱਚ ਹੰਗਾਮੇ ਹੋਣ ਦਾ ਕਾਰਨ ਬਹੁਤ ਵੱਡਾ ਅਤੇ ਮਹੱਤਵਪੂਰਨ ਹੈ ਗੁਰਦਾਸਪੁਰ ਦੇ ਵਿੱਚ ਇੱਕ ਪਰਿਵਾਰ ਨੇ ਇੱਕ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਤੇ 2 ਮਹੀਨਿਆਂ ਦੀ ਬੱਚੀ ਦਾ ਗਲਤ ਇਲਾਜ ਕਰਦੇ ਦੋਸ਼ ਲਗਾਏ ਨੇ ਬੱਚੀ ਦੀ ਇਲਾਜ ਦੌਰਾਨ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਨੇ ਹਸਪਤਾਲ ਤੇ ਬਾਹਰ ਹੰਗਾਮਾ ਕੀਤਾ ਅਤੇ ਹਸਪਤਾਲ ਦੇ ਮੁੱਖ ਗੇਟ ਦੇ ਬਾਹਰ ਧਰਨਾ ਵੀ ਮਾਰ ਦਿੱਤਾ ਹੈ ਪਰਿਵਾਰ ਦਾ ਦੋਸ਼ ਹੈ ਕਿ ਬੱਚੀ ਨੂੰ ਗਲਤ ਟੀਕਾ ਲਗਾ ਦਿੱਤਾ ਗਿਆ ਜੋ ਬੱਚੀ ਨੂੰ ਰਿਐਕਸ਼ਨ ਕਰ ਗਿਆ ਜਿਸ ਕਰਕੇ ਬੱਚੀ ਦੀ ਮੌਤ ਹੋ ਗਈ ਜਦਕਿ ਡਾਕਟਰ ਦਾ ਕਹਿਣਾ ਕਿ ਬੱਚੀ ਜਨਮ ਤੋਂ ਹੀ ਕਈ ਬਿਮਾਰੀਆਂ ਨਾਲ ਪੀੜਤ ਸੀ ਅਤੇ ਉਸ ਦੀ ਮੌਤ ਇਨਫੈਕਸ਼ਨ ਕਾਰਨ ਹੋਈ ਹੈ ਜਾਣਕਾਰੀ ਮੁਤਾਬਕ ਮ੍ਰਿਤਕ ਬੱਚੀ ਦੇ ਦਾਦਾ ਜੀਵਨ ਕੁਮਾਰ ਦਾਸ ਰਹੇ ਸੀ ਕਿ ਉਹਨਾਂ ਦਾ ਪਿੰਡ ਤਲਵੰਡੀ ਹੈ ਅਤੇ ਉਹ ਕਹਿੰਦੇ ਕਿ ਉਹਨਾਂ ਨੇ ਆਪਣੀ ਪੋਤਰੀ ਨੂੰ 20 ਤਰੀਕ ਨੂੰ ਗੁਰਦਾਸਪੁਰ ਦੇ ਇੱਕ ਪ੍ਰਾਈਵੇਟ ਬੱਚਿਆਂ ਦੇ ਹਸਪਤਾਲ ਦੇ ਵਿੱਚ ਪੱrti ਕਰਵਾਇਆ ਸੀ ਉਹ ਉਸ ਵਕਤ ਦੁੱਧ ਵੀ ਨਹੀਂ ਸੀ ਪੀ ਰਹੀ ਹਸਪਤਾਲ ਦੇ ਡਾਕਟਰ ਚੇਤਨ ਨੰਦਾ ਨੇ ਕੁਝ ਦਿਨ ਦੀਆਂ ਦਵਾਈਆਂ ਦੇ ਕੇ ਕਿਹਾ ਕਿ ਬੱਚੀ ਬਿਲਕੁਲ ਠੀਕ ਠਾਕ ਹੈ ਪਰ 6 ਦਿਨ ਦਵਾਈ ਖਾਣ ਨਾਲ ਵੀ ਬੱਚੀ ਠੀਕ ਨਾ ਹੋਈ ਤਾਂ ਉਸ ਨੂੰ ਮੁੜ ਉਸੇ ਡਾਕਟਰ ਕੋਲ ਲਿਆਂਦਾ ਗਿਆ ਅਤੇ ਡਾਕਟਰ ਨੇ ਮੁੜ ਉਸ ਨੂੰ ਕੁਝ ਦਿਨਾਂ ਦੀਆਂ ਦਵਾਈਆਂ ਦੇ ਦਿੱਤੀਆਂ ਪਰ ਬੱਚੀ ਨੂੰ ਫਿਰ ਕੋਈ ਫਰਕ ਨਾ ਪਿਆ ਤਾਂ ਡਾਕਟਰ ਵੱਲੋਂ 1 ਜਨਵਰੀ ਨੂੰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰ ਲਿਆ ਗਿਆ ਅਤੇ ਸਾਰੇ ਟੈਸਟ ਸਕੈਨ ਆਦ ਕਰਵਾਉਣ ਤੋਂ ਬਾਅਦ ਕਿਹਾ ਗਿਆ ਕਿ ਹੁਣ ਬੱਚੀ ਬਿਲਕੁਲ ਠੀਕ ਠਾਕ ਹੈ ਪਰ ਇਸ ਦਾ ਕੁਝ ਦਿਨ ਹਸਪਤਾਲ ਵਿੱਚ ਇਲਾਜ ਚੱਲਦਾ ਰਹੇਗਾ ਬੱਚੀ ਦੇ ਦਾਦਾ ਨੇ ਦੋਸ਼ ਲਾਇਆ ਕਿ ਇਸੇ ਦੌਰਾਨ ਬੱਚੀ ਨੂੰ ਇੱਕ ਅਜੀਹਾ ਟੀਕਾ ਲਗਾ ਦਿੱਤਾ ਗਿਆ ਜੋ ਸ਼ਾਇਦ ਉਸ ਨੂੰ ਰਿਐਕਸ਼ਨ ਕਰ ਗਿਆ ਅਤੇ ਉਸ ਦਾ ਸਰੀਰ ਸੋਜਣਾ ਸ਼ੁਰੂ ਹੋ ਗਿਆ ਅਤੇ ਉਸ ਦਾ ਸਰੀਰ ਸਖਤ ਵੀ ਹੋ ਗਿਆ ਜਿਸ ਤੋਂ ਬਾਅਦ 6 ਜਨਵਰੀ ਨੂੰ ਡਾਕਟਰਾਂ ਨੇ ਉਹਨਾਂ ਨੂੰ ਬਕਾਇਆ ਪੇਮੈਂਟ ਜਮ੍ਹਾਂ ਕਰਵਾਉਣ ਵਾਸਤੇ ਆਖ ਦਿੱਤਾ ਅਤੇ ਕਿਹਾ ਕਿ ਲੜਕੀ ਦਾ ਆਪਰੇਟ ਕਰਨਾ ਹੋਏਗਾ ਅਤੇ ਇਸ ਨੂੰ ਪੀਜੀਆਈ ਲੈ ਜਾਇਆ ਜਾਵੇ ਤੇ ਨਾਲ ਹੀ ਸਾਰੇ ਪ੍ਰਾਈਵੇਟ ਡਾਕਟਰ ਆਪਣੇ ਹਸਪਤਾਲ ਵਿੱਚ ਉਹਨਾਂ ਨੇ ਸੱਦ ਲਏ ਬਾਅਦ ਵਿੱਚ ਬੱਚੀ ਨੂੰ ਅਮਰitsar ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਜਿੱਥੇ ਉਹ ਸਾਢੇ 11:00 ਵਜੇ ਪਹੁੰਚੇ ਬੱਚੀ ਦੇ ਦਾਦਾ ਜੀ ਦਾ ਕਹਿਣਾ ਹੈ ਕਿ ਇਲਾਜ ਦੌਰਾਨ ਅਮਰitsar ਦੇ ਡਾਕਟਰ ਨੇ ਮੰਨਿਆ ਹੈ ਕਿ ਬੱਚੀ ਨੂੰ ਪਹਿਲਾਂ ਗਲਤ ਇਲਾਜ ਦਿੱਤਾ ਗਿਆ ਜਿਸ ਕਾਰਨ ਉਸਦੀ ਹਾਲਤ ਵਿਗੜੀ ਹੋਈ ਹੈ ਜਿਸ ਤੇ ਪਰਿਵਾਰ ਕੋਲ ਬਕਾਇਦਾ ਸਬੂਤ ਵੀ ਨੇ ਉਹਨਾਂ ਮੰਗ ਕੀਤੀ ਹੈ ਕਿ ਡਾਕਟਰ ਦੇ ਖਿਲਾਫ ਕਾਰਵਾਈ ਅਗਲ ਵਿੱਚ ਲਿਆਂਦੀ ਜਾਵੇ ਦੂਜੇ ਪਾਸੇ ਬੱਚੀ ਦਾ ਇਲਾਜ ਕਰਨ ਵਾਲੇ ਡਾਕਟਰ ਚੇਤਨ ਨੰਦਾ ਦਾ ਕਹਿਣਾ ਹੈ ਕਿ ਬੱਚੀ ਜਨਮ ਤੋਂ ਹੀ ਕਈ ਬਿਮਾਰੀਆਂ ਨਾਲ ਪੀੜਤ ਸੀ ਅਤੇ ਉਸਦਾ ਦਿਲ ਵੀ ਕਮਜ਼ੋਰ ਸੀ ਪਰਿਵਾਰ ਉਸ ਨੂੰ ਉਹਨਾਂ ਕੋਲ ਇਲਾਜ ਵਾਸਤੇ ਲੈ ਕੇ ਜਰੂਰ ਆਇਆ ਸੀ ਕਿਉਂਕਿ ਉਹ ਕਈ ਦਿਨਾਂ ਤੋਂ ਦੁੱਧ ਤੱਕ ਵੀ ਨਹੀਂ ਸੀ ਪੀ ਰਹੀ ਅਤੇ ਉਸ ਦੀ ਮੌਤ ਦਾ ਕਾਰਨ ਵੀ ਕਈ ਦਿਨਾਂ ਤੋਂ ਦੁੱਧ ਨਾ ਪੀਣਾ ਅਤੇ ਇਨਫੈਕਸ਼ਨ ਦੱਸਿਆ ਗਿਆ ਜਿਸ ਬਾਰੇ ਪਰਿਵਾਰ ਨੂੰ ਪਹਿਲਾਂ ਵੀ ਉਹਨਾਂ ਦਾ ਕਹਿਣਾ ਹੈ ਕਿ ਦੱਸ ਦਿੱਤਾ ਗਿਆ ਸੀ ਕਿ ਉਸ ਦੀ ਹਾਲਤ ਬਹੁਤ ਗੰਭੀਰ ਹੈ ਪਰ ਪਰਿਵਾਰ ਨੇ ਬੱਚੀ ਦਾ ਇਲਾਜ ਕਰਨ ਦੀ ਮਿੰਟ ਕੀਤੀ ਤਾਂ ਉਹਨਾਂ ਨੇ ਇਲਾਜ ਸ਼ੁਰੂ ਕਰ ਦਿੱਤਾ ਸੀ ਇਸ ਦੇ ਵਿੱਚ ਉਹਨਾਂ ਦੀ ਜਾਂ ਉਹਨਾਂ ਦੇ ਹਸਪਤਾਲ ਦੀ ਕੋਈ ਅਣਗਹਿਲੀ ਨਹੀਂ ਸਰ ਜੀਵਨ ਕੁਮਾਰ ਪਿੰਡ ਤਲਵੰਡੀ ਦਾ ਰਹਿਣ ਵਾਲਾ ਹਾਂ ਜੀ ਸੋ ਮੈਂ 20 ਦਸੰਬਰ ਨੂੰ ਮੇਰੀ ਪੋਤਰੀ ਜਿਹੜੀ ਮੈਂ ਚੇਤਨ ਨੰਦਾ ਕੋਲ ਲੈ ਕੇ ਆਇਆ ਸੀ ਸਿਰਫ ਪ੍ਰਾਬਲਮ ਕੀ ਸੀ ਕਿ ਦੁੱਧ ਨਹੀਂ ਸੀ ਪਿੰਦੀ ਤੇ ਹਲਕੀ-ਹਲਕੀਆਂ ਪੁੱਟੀਆਂ ਕਰਦੀ ਸੀ ਉਹ ਅਸੀਂ ਉਹਨੂੰ ਦਿਖਾਇਆ ਇਹਨਾਂ ਨੇ ਦੇਖ ਕੇ ਆਪਣਾ ਜਿਹੜੇ ਟੈਸਟ ਲਏ ਟੈਸਟ ਲੈ ਕੇ ਇਹਨਾਂ ਨੇ ਕਿਹਾ ਕਿ ਨਾਰਮਲ ਹੈ ਤੁਸੀਂ ਦਵਾਈ ਲਓ ਸ਼ੁਗੰਦ ਨਬਾ ਫੇਰ ਦੱਸੋ ਜੀ ਅਸੀਂ 22 ਤਰੀਕ ਨੂੰ ਫੇਰ ਅਸੀਂ ਵਾਪਸ ਆਏ ਆ ਜੀ 6 ਦਿਨ ਦੀ ਦਵਾਈ ਖਵਾ ਕੇ ਫੇਰ ਦੱਸਿਆ ਕਿ ਡਾਕਟਰ ਸਾਹਿਬ ਟਟੀਆਂ ਦੀ ਵੀ ਨਾ ਪ੍ਰੋਬਲਮ ਠੀਕ ਹੋਈ ਹੈ ਤੇ ਨਾ ਬੱਚੇ ਦੀ ਭੁੱਖ ਖੁੱਲੀ ਹੈ ਤੇ ਦੇਖੋ ਜੇ ਤੁਹਾਡੇ ਵਾਸਤੇ ਹੈਗੀ ਇਹ ਗੱਲ ਜੇ ਨਹੀਂ ਤਾਂ ਦੱਸੋ ਜੀ ਫੇਰ ਅਸੀਂ 30 ਤਰੀਕ ਨੂੰ ਆਏ ਜੀ ਮੁੜ ਕੇ ਕਿ 30 ਤਰੀਕ ਨੂੰ ਆਖਿਆ ਕਿ ਡਾਕਟਰ ਸਾਹਿਬ ਫਰਕ ਨਹੀਂ ਮੁੜ ਗਿਆ ਚਾਰਾਂ ਦਿਨਾਂ ਬਾਅਦ ਆਏ ਫੇਰ ਅਸੀਂ ਇਹ ਨਹੀਂ ਫਰਕ ਪਿਆ ਤਾਂ ਦੱਸੋ ਕੀ ਕਰਨਾ ਚਾਹੀਦਾ ਸਾਨੂੰ ਜਾਂ ਕਿਤੇ ਹੋਰ ਕਿਤੇ ਲੈ ਜਾਈਏ ਇਹਨਾਂ ਨੇ ਕਿਹਾ ਕਿ ਦੇਖੋ ਬੱਚੇ ਦੀ ਇਟਾਰਚ ਮੂੰਹ ਚ ਮਾਰ ਕੇ ਦੇਖੀ ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਦਾ ਜਿਸ ਕਰਕੇ ਦੁੱਧ ਨਹੀਂ ਪੀ ਰਿਹਾ ਅਸੀਂ ਪਹਿਲੀ ਤਰੀਕ ਨੂੰ 90 ਸਾਲ ਤੋਂ ਹੀ ਆ ਗਏ ਜੀ ਕਿ ਬੱਚੇ ਨੇ ਦੁੱਧ ਨਹੀਂ ਪੀਤਾ ਬਿਲਕੁਲ ਜਿਹੜਾ ਪੀਂਦਾ ਸੀ ਉਹ ਵੀ ਬੰਦ ਕਰ ਗਿਆ ਇਹ ਕਹਿੰਦਾ ਕਿ ਇਹਨੂੰ ਐਡਮਿਟ ਕਰਨੇ ਪੈਣਾ ਤੇ ਐਡਮਿਟ ਕਰਕੇ ਤੇ ਫਿਰ ਦੇਖਦੇ ਫਿਰ ਇਹਨੇ ਪਹਿਲੀ ਤਰੀਕ ਨੂੰ ਐਡਮਿਟ ਕੀਤਾ ਸਕੈਨਿੰਗ ਕਰਵਾ ਲਈ ਐਕਸਰੇ ਕਰਵਾ ਲਏ ਬਲੱਡ ਚੈੱਕ ਕਰ ਲਿਆ ਕਹਿੰਦਾ ਠੀਕ ਹੈ ਕੋਈ ਗੱਲ ਨਹੀਂ ਆਉ ਜੀ ਜੀ ਜਿਹੜਾ ਇਹਨਾਂ ਨੇ ਇੱਕ ਦਵਾਈ ਟ੍ਰੀਟਮੈਂਟ ਕੀਤੀ ਉਹ ਮੈਂ ਕਹਾਂ ਰੈਕਸ਼ਨ ਕਰ ਗਿਆ ਇਹਨਾਂ ਹਾਈਡਰੋਕੋਰਟੀਸੋਨ ਦਾ ਇੰਜੈਕਸ਼ਨ ਲਾਇਆ ਉਹ ਬੱਚੇ ਨੂੰ ਜਿਹੜਾ ਨਹੀਂ ਚੱਲਿਆ ਉਹ ਦੂਰੇ ਦੇ ਨਹੀਂ ਬੱਚੇ ਦੀ ਜਿਹੜੀ ਲੱਤਾਂ ਖੜੋ ਗਈਆਂ ਸੋਚ ਪੈ ਗਈ ਪੂਰਾ ਸਰੀਰ ਹਾਰਡ ਹੋ ਗਿਆ ਜੀ ਮੈਂ ਅੰਮ੍ਰਿਤਸਰ ਗਿਆ ਤਾਂ ਮੇਰੀ ਵਾਈਫ ਨੂੰ ਮੈਨੂੰ ਟੀਕਾ ਪਾਇਆ ਉੱਥੇ ਤਾਂ ਮੈਂ ਕਹਿੰਦਾ ਕੋਈ ਦੋਈ ਰੈਕਸ਼ਨ ਕਰ ਗਈ ਦੀ ਹੈ ਜਦੋਂ ਮੇਰੀ ਐਨ ਵਾਈਫ ਨੇ ਨਰਸ ਨੂੰ ਪੁੱਛਣ ਕਿਹਾ ਦੋ ਇਰੈਕਸ਼ਨ ਹੋਈ ਹੈ ਕੋਈ ਕਵਰ ਹੋ ਜੇਗੀ ਪਰ ਉਹ ਕਵਰ ਨਹੀਂ ਹੋਈ ਉਹ ਇਹਨਾਂ ਨੇ 5-6 ਦਿਨ ਰੱਖਿਆ ਇਹਨਾਂ ਨੇ ਸਾਨੂੰ 7-6 ਦਿਨ ਨੂੰ ਰਾਤ ਨੂੰ 8:30 ਵਜੇ ਨਾਲ ਸਟੇਅ ਕਿ ਪੇਮੈਂਟ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਪੀਜੀਆ ਲੈ ਜਾ ਇਹਦਾ ਕੋਈ ਆਪਰੇਟ ਹੋਣਾ ਕੋਈ ਤਾਂ ਕਹਿੰਦਾ ਜੇ ਆਪਰੇਟ ਹੋਣਾ ਤਾਂ ਪਹਿਲਾਂ ਦੱਸ ਦੇ ਉਹਨੇ ਅਸੀਂ ਕਿਹੜੇ ਵੇਲੇ ਛੜਾ ਰਿਆ ਹੀ ਕੀਤਾ ਜਿੰਨੇ ਆ ਕੇ ਵੀ ਟ੍ਰੀਟਮੈਂਟ ਕਰੋ ਜੀ ਇਹ ਨਹੀਂ ਨਹੀਂ ਤੁਸੀਂ ਲੈ ਜਾਓ ਜੀ ਇਹਨੇ ਜਿੰਨੇ ਦਰਦਾਸਪੁਰ ਦੇ ਉਹ ਡਾਕਟਰ ਸੀ ਚਾਈਲਡ ਸਪੈਸ਼ਲਿਸਟ ਕੁਝ ਨਾ ਮੈਨੂੰ ਨਾਮ ਦਾ ਪਤਾ ਅਗਰਵਾਲ ਹੋ ਗਿਆ ਕਲਸੀ ਜੀ ਹੋ ਗਿਆ ਮਾਜਨ ਹੋ ਗਿਆ ਜਿੰਨੇ ਆਇਆ ਦਿਨਾ ਨਗਰ ਤੋਂ ਐਸੋ ਡਾਕਟਰ ਡਾਕਟਰ ਸਾਡੇ ਬਾਜਵਾ ਜੀ ਵੀ ਆਵੇ ਆ ਸਾਰੇ ਪ੍ਰੋਡਕਸ਼ਨ ਵਾਸਤੇ ਸੱਦੇ ਸੀ ਸਾਰੇ ਪ੍ਰੋਡਕਸ਼ਨ ਵਾਸਤੇ ਗੁੰਡੇ ਆਏ ਸੀ ਉਹ ਨਾ ਕਿ ਡਾਕਟਰ ਉਹ ਅੱਜ ਜਿਹੜੇ ਬਣਾਈ ਦੀ ਜੂਨੀਅਨ ਸਪੋਰਟਰ ਆਏ ਸੀ ਸਾਨੂੰ ਡਰਾਉਂਦੇ ਪਈ ਪੁਲਿਸ ਦੇ ਕੋਈ 15-16 ਮਲਾਜਮ ਆਏ ਦੇ ਸੀ ਮੈਂ ਬੱਚਾ ਕੈਮਰਾ ਓਨਲੀ ਤਾਂ ਜੀ ਇਹਨਾਂ ਨੇ ਗੁਰੂ ਰਾਮਦਾਸ ਦਾ ਮਨੂ ਲੈ ਕੇ ਦਿੱਤਾ ਗੁਰੂ ਰਾਮਦਾਸ ਅਸੀਂ 11:30 ਵਜੇ ਪੁੱਜੇ ਅਸੀਂ ਉਹਨਾਂ ਨੇ ਚੈੱਕ ਅਪ ਦੀ ਕਰਕੇ ਦੇਖਿਆ ਉਹਨਾਂ ਨੇ ਕਿਹਾ ਕਿ ਬੱਚੇ ਦੀਆਂ ਜੜੀਆਂ ਆਈ ਪੁਤਲੀ ਜੜੀਆਂ ਉਹ ਖਰਾਬ ਹੋ ਚੁੱਕੀਆਂ ਜੀ ਬੱਚੇ ਨੂੰ ਦਿਖਾਈ ਨਹੀਂ ਦੇ ਰਿਹਾ ਜਿਹੜੀ ਗੁਰਦੇ ਜਿਹੜੇ ਇਹਦੇ ਫੇਲ ਹੋ ਚੁੱਕੇ ਨੇ ਜਿਹੜੇ ਜਿਹੜੀ ਸੋਜ ਪੈਦੀ ਗੁਰਦੇ ਫੇਲ ਹੋ ਗਏ ਚਾ ਕੋਈ ਯੂਰਨ ਅਥੋਂ ਪਾਸ ਨਹੀਂ ਹੋਇਆ ਦੋ ਤਰੀਕਾ ਸੋਜ ਪੂਰੀ ਪੈਦੀ ਸੀ ਬੱਚੇ ਦਾ ਬੀਪੀ ਜਿਹੜਾ ਨਾ ਉਹ ਲੋਹ ਜਾਂਦਾ ਪਿਆ ਸੀ ਉਹਨਾਂ ਨੇ ਦਵਾਈ ਦੂਈ ਲਈ ਕਹਿੰਦੇ ਆਪਾਂ ਦੇਖਾਂਗੇ ਤੇ ਜੇ ਬਚ ਗਈ ਤੇ ਭਈ ਉਹਨਾਂ ਭਗਵਾਨ ਦੇ ਹੱਥ ਚਾ ਕੋਸ਼ਿਸ਼ ਪੂਰੀ ਕਰਾਂਗੇ ਸ਼ੂਗਰ ਉਹਦੇ ਘਟ ਗਈ ਸੀ 12 ਸ਼ੂਗਰ ਆਜੀਦੀ ਸੀ ਡਾਕਟਰ ਚੇਤਨ ਨੰਦਾ ਬੱਚਿਆਂ ਦਾ ਡਾਕਟਰ ਮੇਰਾ ਹਸਪੀਟਲ ਜੀ ਸੀ ਨੰਦਾ ਹਸਪੀਟਲ ਹੈ ਇਹ ਜਿਹੜਾ ਕੇਸ ਆ ਇਹ ਬੇਸਿਕਲੀ ਡੇਢ ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ ਪਰਿਵਾਰ ਮੁਤਾਬਕ ਇਹ 3 ਕਿਲੋ ਦਾ ਸੀਗਾ ਪਰ ਜਨਮ ਤੋਂ ਬਾਅਦ ਇੰਨੇ ਦੁੱਧ ਨਹੀਂ ਪੀਤਾ ਬਹੁਤ ਘੱਟ ਲੈਟ੍ਰਿਨ ਕਰਦਾ ਸੀ ਸੁਸਤ ਰਹਿੰਦਾ ਸੀ ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ ਔਰ ਜਦੋਂ ਮੈਂ ਦਾਖਲ ਕੀਤਾ ਵਾ ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ ਇੰਨੇ ਚਿਰ ਤੋਂ ਹੈਗਾ ਵਾ ਪਰ ਮੈਂ ਕੋਸ਼ਿਸ਼ ਕਰਦਾ ਵਾਂ ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲੀ ਪਾ ਕੇ ਤਾਂ ਉਹਦਾ ਪੇਟ ਚੜ ਗਿਆ ਉਸੇ ਦਿਨ ਹੀ ਇਹ ਇੱਕ ਤਰੀਕ ਨੂੰ ਦਾਖਲ ਹੋਇਆ 1 ਜਨਵਰੀ 2025 ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ ਔਰ ਪਹਿਲੇ ਦਿਨ ਹੀ ਜਦੋਂ ਅਸੀਂ ਨਾਲੀ ਪਾ ਕੇ ਤੋਂ ਦਿੱਤਾ ਤੇਰਾ ਪੇਟ ਚੜ ਗਿਆ ਅਸੀਂ ਦੁੱਧ ਬੰਦ ਕਰ ਦਿੱਤਾ ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜੀ ਸੀ ਉਹਨੂੰ ਜਦੋਂ ਅਸੀਂ ਨਾਲੀ ਨਹੀਂ ਬਾਹਰ ਗੰਨ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ ਆਪਾਂ ਕੋਸ਼ਿਸ਼ ਕਰਕੇ ਦੇ ਦੇਈਏ ਤਾਂ ਦੁੱਧ ਬੰਦ ਕਰਕੇ ਦੇ ਦੇਈਏ ਦੋ ਤਿੰਨ ਦਿਨੇ ਦੁੱਧ ਨਹੀਂ ਦਿੰਦਾ ਇਹਨੂੰ ਸਿਰਫ ਟੀਕੇ ਲਗਾਏ ਔਰ ਫਲੂਡ ਲਗਵਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ ਹੋਲੀ-ਹੋਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ ਇਹਨੂੰ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਅੱਖਾਂ ਪਰਤੀਆਂ ਵਾ ਉਹਦੀ ਵੀ ਦਵਾਈ ਪਾਈ ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅਮਰਸਰ ਭੇਜ ਦਿੱਤਾ ਤੇ ਮੌਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ ਵੈਂਟੀਲੇਟਰ ਤੇ ਰਿਹਾ ਬੱਚਾ ਇਹ ਔਰ ਕੱਲ ਜਿਹੜਾ ਕੀ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ ਹੁਣ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ ਜਮਾਂਦਰੀ ਉਹ ਸਹੀ ਨਹੀਂ ਸੀਗਾ ਉਹਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਔਰ ਉਹ ਉਹਦੇ 'ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰਮ ਹੁੰਦਾ ਹੈ ਬੱਚਿਆਂ 'ਚ ਜਿਹਦੇ 'ਚ ਉਹਦੀਆਂ ਜਿਹੜੇ ਬੋਡੀ ਦੀ ਪਾਵਰ ਹੁੰਦੀ ਹੈ ਲੜਨ ਦੀ ਬਿਲਕੁਲ ਘੱਟ ਹੁੰਦੀ ਆ ਉਹਦਾ ਹਾਰਟ ਕਮਜ਼ੋਰ ਹੁੰਦਾ ਵਾ ਬੱਚੇ ਦੇ ਉਦਾਂ ਦੇ ਫੀਚਰ ਸੀਗੇ ਬਨਾਰਮਲ ਬੱਚਾ ਸੀਗਾ ਬੇਸਿਕਲੀ ਤਾਂ ਮੋਦਾਕਰਨ ਉਹਦਾ ਹੋਲੀ ਹੋਲੀ ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਆ ਇਨਫੈਕਸ਼ਨ ਸੀਗੀ ਉਹਨੂੰ ਉਹ ਜਾ ਨਹੀਂ ਰਹੀ ਜੇ ਕੋਈ ਮੈਡੀਸਨ ਵੀ ਦਿੰਦੇ ਆ ਉਹਨੂੰ ਲੱਗਦੀ ਨਹੀਂ ਬਈ ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ ਮੋਦਾਕਰਨ ਇਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ ਕਹਿੰਦੇ ਵੀ ਆਈਫੋਨ ਜਿਹੜੇ ਡਾਕਟਰ ਆ ਗਏ ਨੇ ਤੁਨੇ ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਆ ਗਏ ਉਹ ਲਿਖ ਦਿੱਤਾ ਵਾ ਵੀ ਬੱਚੇ ਦਾ ਬੀਪੀ ਪਾ ਐਕਦਾਮ ਡਾਊਨ ਹੋ ਗਿਆ ਉਹਨੂੰ ਜਿਹੜਾ ਐਕਦਾਮ ਸ਼ੂਗਰ ਜਿਹੜੀ ਦੀ ਵਧ ਗਈ ਹੈ ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ ਉਹਨਾਂ ਕੋਈ ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ ਤੁਸੀਂ ਤਾਂ ਪੱਤਰਕਾਰ ਜੀ ਤੁਹਾਨੂੰ ਤਾਂ ਦੇਣਾ ਲਿਖਤੀ ਗੱਲੀਬਾਤੀ ਤਾਂ ਨਹੀਂ ਨਾ ਗੱਲ ਬੰਦ ਹੀ ਹੈਗੀ ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ ਹਨਾ ਮੈਂ ਜ਼ਿੰਮੇਵਾਰ ਹਾਂ ਜੇ ਉਹਨਾਂ ਲਿਖਤੀ ਦਿੱਤਾ ਤਾਂ ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ ਮੇਰੇ ਮੇਰੇ ਕਾਰਨ ਹੋਇਆ ਤਾਂ ਮੈਂ ਜ਼ਿੰਮੇਵਾਰ ਹੈਗਾ ਜੀ ਸਾਰੇ ਵਾਸਤੇ ਠੀਕ ਹੈ ਜੀ ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਮੈਨੂੰ ਵੀ 20 25 ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ ਮੈਂ ਕੋਈ ਆਯਾਰਾ ਹੀ ਬੱਚੇ ਦਾਖਲ ਕੀਤੇ ਔਰ ਮੈਂ ਕੋਈ ਕਾਲ ਦਾ ਬੱਚਾ ਤਾਂ ਹੈ ਨਹੀਂ ਆ ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਵਾ ਔਰ ਕੋਈ ਗੱਲ ਨਹੀਂ ਜੇ ਉਹਨਾਂ ਨੇ ਲੈ ਕੇ ਦਿੱਤਾ ਤੇ ਲਿਓ ਸਾਡੇ ਕੋ ਮੈਂ ਜ਼ਿੰਮੇਵਾਰੀ ਲਵਾਂਗਾ